ਓ ਮਾ ਡਾਕਟਰ ਅਮਨੇ ਕੀ ਯਾਰੇ ਨਾ ਮਾ ਹ ਇਹਦਾ ਕੋਈ ਚੇਕ ਨਹੀਂ ਤਾਂ ਕੀ ਹਾਲਤ ਕਾਗਾ ਉਹ ਬੋਲ ਜੇ ਕਹਿੰਦੇ ਡਾਕਟਰ ਸਾਹਿਬ ਐਤੋ ਉਹ ਨੋ ਯੂ ਡਾਕਟਰ ਸਾਹਿਬ ਨੇ ਕਰ ਕਾ ਮਰੀ ਜਾ ਲੈਬ ਨਹੀਂ ਡਾਕਟਰ ਸਾਹਿਬ ਓਰੇ ਸ਼ੇਲਿੰਗ ਬਾਈ ਅਮਨੇ ਪੈਸਾ ਤੋਦੇ 350 ਨੇ ਕਾਗਾ ਨਹੀਂ ਲੈ ਰੂਗੀ ਦੇ ਡੇਟ ਰੂਗੀ ਦੇ ਐ ਅਗੇ ਸਾਹਮਣੇ ਓੜੇ ਕਿੱਸੇ